ਇਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਬਾਣ। ਏਕ ਭਗਤ ਭਗਵਾਨ।
ਪੰਥ ਕੀ, ਪੰਥ ਕੀ, ਪੰਥ ਕੀ। ਦਾ ਸ਼੍ਰੋਮਣੀ ਅਕਾਲੀ ਦਲ ਰਣਜੀਤ ਸਿੰਘ ਖੁਰਾਣੇ ਦੀ ਅਗਵਾਈ ਦੇ ਵਿੱਚ ਮਾਨਯੋਗ ਜੀਕੇ ਸਾਹਿਬ ਦਾ ਫਗਵਾੜੇ ਆਉਣ ਤੇ ਸੰਗਤ ਲੈ ਕੇ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਫਗਵਾੜੇ ਦੀ ਸੰਗਤ ਔਰ ਹਲਕਾ ਇੰਚਾਰਜ ਖੁਰਾਣਾ ਸਾਹਿਬ।
ਬੰਦ ਕਰਾਓ ਯਾਰ।
ਅੱਗੇ ਕਰ। ਮੈਂ ਧੰਨਵਾਦੀ ਹਾਂ ਸਮੂਹ ਸੰਗਤ ਦਾ। ਫਗਵਾੜੇ ਵੜੇ ਹਾਂ ਤੇ ਪਹਿਲੇ ਨਾਮਧਾਰੀਆਂ ਨੇ ਸਮਾਜ ਦੇ ਸੂਬਾ ਤੇ ਉਹਨਾਂ ਦੀ ਸੰਗਤ ਨੇ ਸਵਾਗਤ ਕੀਤਾ। ਹੁਣ ਫਗਵਾੜੇ ਦੀ ਸੰਗਤ ਕਰ ਰਹੀ ਹੈ, ਅਕਾਲੀ ਦਲ ਦੇ ਮੁਖੀ ਕਰ ਰਹੇ ਨੇ। ਸਾਡੇ ਸਵਾਗਤਾਂ ਦੇ ਵਿੱਚ ਜਿੱਥੇ ਮੰਦਰ ਕਮੇਟੀਆਂ, ਜਿੱਥੇ ਇਸਤਰੀ ਸਤਸੰਗ ਸਭਾਵਾਂ, ਜਿੱਥੇ ਹਰ ਧਰਮ ਦੇ ਲੋਕ, ਮੇਰੇ ਨਾਲ ਸਾਈਕਲਿਸਟ ਹਿੰਦੂ ਵੀ ਨੇ, ਨਾਨ ਸਿੱਖ ਵੀ ਨੇ। ਮੈਂ ਸਮਝਦਾ ਵਾਂ ਇਹ ਯਾਤਰਾ ਜਿਹੜਾ ਮਕਸਦ ਲੈ ਕੇ ਚੱਲੀ ਹੈ, ਉਹ ਮਕਸਦ ਪੂਰਾ ਹੁੰਦਾ ਨਜ਼ਰ ਆਉਂਦਾ ਹੈ। ਯੂਥ ਅਟਰੈਕਟ ਹੋ ਰਿਹਾ ਹੈ। ਮੇਨ ਇਹ ਹੈ ਕਿ ਆਪਣੀ ਦਸਤਾਰ ਦੀ, ਆਪਣੀ ਊੜੇ ਤੇ ਜੂੜੇ ਦੀ ਪਕੜ ਮਜ਼ਬੂਤ ਹੋਵੇ। ਧਰਮ ਪਰਿਵਰਤਨ ਤੋਂ ਬਚੀਏ। ਕਿਵੇਂ ਮਾਝੇ ਦੇ ਵਿੱਚ ਪਾਸਟਰਾਂ ਨੇ, ਪਾਦਰੀਆਂ ਨੇ ਧੋਖੇ ਨਾਲ ਪਰਿਵਰਤਨ ਕਰਾਏ ਨੇ, ਲਾਲਚ ਅਧੀਨ ਜਾਂ ਦੂਸਰੇ। ਇਹ ਪਰਿਵਰਤਨ ਲਾਲਚ ਅਧੀਨ ਹੋਣ ਜਾਂ ਤਲਵਾਰ ਦੇ ਜ਼ੋਰ ਤੇ, ਗੁਰੂ ਤੇਗ ਬਹਾਦਰ ਜੀ ਦਾ ਸੁਨੇਹਾ ਲੈ ਕੇ ਅਸੀਂ ਜਾ ਰਹੇ ਹਾਂ। ਗੁਰੂ ਮਹਾਰਾਜ ਮਿਹਰ ਰੱਖਣ ਔਰ ਅਸੀਂ ਡਰੱਗਸ ਦੇ ਖਿਲਾਫ, ਅਸੀਂ ਐਨਵਾਇਰਮੈਂਟ ਦੇ ਹੱਕ 'ਚ, ਅਸੀਂ ਸਿਹਤ ਵਾਸਤੇ। ਜੇ ਮੇਰੀ ਉਮਰ ਦਾ ਮੈਂ ਏਡੀ ਸਾਈਕਲ ਚਲਾ ਸਕਦਾ ਗੁਰੂ ਦੀ ਕਿਰਪਾ ਨਾਲ, ਇਹ ਜਵਾਨ ਬੱਚੇ ਘਰਾਂ 'ਚ ਕਿਉਂ ਬੈਠੇ ਆ? ਇਹ ਸਕਰੀਨਾਂ ਦੇ ਉੱਤੇ, ਇੰਸਟਾਗ੍ਰਾਮ ਤੇ ਕਿਉਂ ਲੱਗੇ ਹੋਏ ਆ? ਇਹਨਾਂ ਦੀ ਅੱਖਾਂ ਤੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ ਨੇ। ਮੈਂ ਸਮਝਦਾ ਇਹ ਵਿਲੱਖਣ ਯਾਤਰਾ ਹੈ ਜਿਹੜੀ ਸ਼ਹੀਦੀ ਸਥਾਨ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਚਾਂਦਨੀ ਚੌਕ ਸੀਸਗੰਜ ਤੋਂ ਚੱਲੀ ਹੈ, ਜਨਮ ਸਥਾਨ ਨਤਮਸਤਕ ਹੋਣ ਚੱਲੀ ਹੈ। ਇਹ ਜਿੱਥੇ ਧਰਮ ਦਾ ਸੁਨੇਹਾ ਦੇ ਰਹੀ ਹੈ, ਉੱਥੇ ਸਮਾਜ ਦੀਆਂ ਬੁਰਾਈਆਂ ਦਾ ਸੁਨੇਹਾ ਦੇ ਰਹੀ ਹੈ। ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ, ਗੁਰੂਆਂ ਨੇ ਯੁੱਧ ਕਰਾਏ ਸੀਗੇ ਆਪਸ 'ਚ। ਮੈਂ ਸਮਝਦਾ ਵਾਂ ਕਿ ਇਹ ਸਾਰੇ ਸੁਨੇਹੇ ਦਿੰਦੇ ਹੋਏ ਅਸੀਂ ਜਾ ਰਹੇ ਹਾਂ। ਅਸੀਂ ਖੇਤਾਂ ਚੋਂ ਨਿਕਲਦੇ ਹਾਂ, ਅਸੀਂ ਪਿੰਡਾਂ ਚੋਂ ਨਿਕਲਦੇ ਹਾਂ, ਅਸੀਂ ਸ਼ਹਿਰਾਂ ਚੋਂ ਨਿਕਲਦੇ ਹਾਂ, ਅਸੀਂ ਕਸਬਿਆਂ ਤੋਂ ਨਿਕਲਦੇ ਹਾਂ। ਜਿਸ ਤਰੀਕੇ ਨਾਲ ਲੋਕਾਂ ਦਾ ਉਤਸ਼ਾਹ ਹੈਗਾ, ਮੈਂ ਸਮਝਦਾ ਬਹੁਤ ਵੱਡੀ ਮੈਸੇਜ ਇਸ ਯਾਤਰਾ ਦਾ ਜਾ ਰਿਹਾ।
ਹਟਾਓ ਜੀ, ਮਾਰੋ ਕੱਟ। ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਇੱਥੋਂ ਹੀ ਘੁਮਾ ਲਈਏ। ਸਤਿ ਸ਼੍ਰੀ ਅਕਾਲ। ਚਲੋ, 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 ਦੱਬੀ ਚੱਲ ਬਾਬਾ ਅਮਰਜੀਤ ਸਿੰਘ।
ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਥਾਨ ਤੇ ਆਏ ਹਾਂ ਔਰ ਇੱਥੇ ਮੈਨੇਜਰ ਸਾਹਿਬ ਐਸਜੀਪੀਸੀ ਵੱਲੋਂ ਔਰ ਇੱਥੋਂ ਦੇ ਪ੍ਰਧਾਨ ਅਕਾਲੀ ਦਲ ਦੇ, ਉਹਨਾਂ ਵੱਲੋਂ ਇੱਥੇ ਸੰਗਤ ਦਾ ਸਨਮਾਨ ਕੀਤਾ ਗਿਆ ਹੈ। ਮੈਂ ਧੰਨਵਾਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ ਔਰ ਇੱਥੇ ਗੁਰੂ ਸਾਹਿਬ ਦੇ ਇਤਿਹਾਸਿਕ ਸਥਾਨ ਤੋਂ ਅਸੀਂ ਨਤਮਸਤਕ ਹੋ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ।